ਹੋਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਰਹਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੇਹ ਰੇ ਮਨ ਸਾਰਿੰਗ ਪਾਣੀ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਈ। ਜੋ ਕਿਛ ਕਰਹਿ ਸੋਈ ਅਬ ਸਾਰ, ਫਿਰ ਪਛਤਾਹੋ ਨਾ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨਹੀ ਪਾਏ ਨਿਰੰਜਨ ਦੇਵ। ਗੁਰ ਮਿਲਤਾ ਕੇ ਖੁੱਲੇ ਕਪਾਟ, ਬਹੁਰ ਨ ਆਵੈ ਜੋਨੀ ਬਾਟ। ਇਹੀ ਤੇਰਾ ਅਵਸਰ ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਸਿਵ ਕੀ ਪੁਰੀ ਬਸੈ ਬੁੱਧ ਸਾਰ, ਤਹਿ ਤੁਮ ਮਿਲ ਕੈ ਕਰੋ ਵਿਚਾਰ। ਈਤ ਊਤ ਕੀ ਸੋਝੀ ਪਰੈ, ਕੌਣ ਕਰਮ ਮੇਰਾ ਕਰ ਕਰ ਮਰੈ। ਨਿਜ ਪਦ ਊਪਰ ਲਾਗੋ ਧਿਆਨ, ਰਾਜਾ RAM ਨਾਮ ਮੋਰਾ ਬ੍ਰਹਮ ਗਿਆਨ। ਰਹਾਉ। ਮੂਲ ਦਵਾਰੈ ਬੰਦਿਆ ਬੰਦ, ਰਵਿ ਉਪਰ ਗਹਿ ਰਾਖਿਆ ਚੰਦ। ਪੱਛਮ ਦਵਾਰੈ ਸੂਰਜ ਤਪੈ, ਮੇਰ ਡੰਡ ਸਿਰ ਉਪਰ ਬਸੈ। ਪਛਮ ਦਵਾਰੇ ਕੀ ਸਿਲ ਓੜ, ਤੇਹ ਸਿਲ ਉਪਰ ਖਿੜਕੀ ਔਰ। ਖਿੜਕੀ ਉਪਰ ਦਸਵਾਂ ਦਵਾਰ, ਕਹਿ ਕਬੀਰ ਤਾ ਕਾ ਅੰਤ ਨਾ ਪਾਰ। ਸੋ ਮੁੱਲਾ ਜੋ ਮਨ ਸਿਉ ਲਰੈ, ਗੁਰ ਉਪਦੇਸ ਕਾਲ ਸਿਉ ਜੁਰੈ। ਕਾਲ ਪੁਰਖ ਕਾ ਮਰਦੈ ਮਾਨ, ਤਿਸ ਮੁੱਲਾ ਕੋ ਸਦਾ ਸਲਾਮ। ਹੈ ਹਜੂਰ ਕਤ ਦੂਰ ਬਤਾਵੋ, ਦੁੰਦਰ ਬੰਦ ਹੋ ਸੁੰਦਰ ਪਾਵੋ। ਰਹਾਉ। ਕਾਜੀ ਸੋ ਜੋ ਕਾਇਆ ਵਿਚਾਰੈ, ਕਾਇਆ ਕੀ ਅਗਨ ਬ੍ਰਹਮ ਪਰਜਾਰੈ। ਸੁਪਨੈ ਬਿੰਦ ਨਾ ਦੇਈ ਝਰਨਾ, ਤਿਸ ਕਾਜੀ ਕੋ ਜਰਾ ਨਾ ਮਰਨਾ। ਸੋ ਸੁਰਤਾਨ ਜੋ ਦੁਏ ਸਰ ਤਾਨੈ, ਬਾਹਰ ਜਾਤਾ ਭੀਤਰ ਆਨੈ। ਗਗਨ ਮੰਡਲ ਮਹਿ ਲਸ਼ਕਰ ਕਰੈ, ਸੋ ਸੁਰਤਾਨ 70 ਸਿਰ ਧਰੈ। ਜੋਗੀ ਗੋਰਖ ਗੋਰਖ ਕਰੈ, ਹਿੰਦੂ RAM ਨਾਮ ਉਚਰੈ। ਮੁਸਲਮਾਨ ਕਾ ਏਕ ਖੁਦਾਏ, ਕਬੀਰ ਕਾ ਸੁਆਮੀ ਰਹਿਆ ਸਮਾਏ।
ਮਹੱਲਾ ਪੰਜਵਾਂ। ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਐ ਸੇਵ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ। ਰਹਾਉ। ਅੰਤਰ ਦੇਉ ਨਾ ਜਾਣੈ ਅੰਧ, ਭ੍ਰਮ ਕਾ ਮੋਹਿਆ ਪਾਵੈ ਫੰਦ। ਨਾ ਪਾਥਰ ਬੋਲੇ ਨਾ ਕਿਛ ਦੇ, ਫੋਕਟ ਕਰਮ ਨਿਹਫਲ ਹੈ ਸੇਵ। ਜੇ ਮਿਰਤਕ ਕੋ ਚੰਦਨ ਚੜਾਵੈ, ਉਸ ਤੇ ਕਹੋ ਕਵਨ ਫਲ ਪਾਵੈ। ਜੇ ਮਿਰਤਕ ਕੋ ਬਿਸਟਾ ਮਾਹਿ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਕਹਿਤ ਕਬੀਰ ਹਉ ਕਹੂੰ ਪੁਕਾਰ, ਸਮਝ ਦੇਖ ਸਾਕਤ ਗਾਵਾਰ। ਦੂਜੈ ਭਾਏ ਬਹੁਤ ਘਰ ਗਾਲੇ, RAM ਭਗਤ ਹੈ ਸਦਾ ਸੁਖਾਲੇ। ਜਲ ਮਹਿ ਮੀਨ ਮਾਇਆ ਕੇ ਬੇਦੇ, ਦੀਪਕ ਪਤੰਗ ਮਾਇਆ ਕੇ ਛੇਦੇ। ਕਾਮ ਮਾਇਆ ਕੁੰਚਰ ਕਉ ਵਿਆਪੈ, ਭੁਯੰਗਮ ਭ੍ਰਿੰਗ ਮਾਇਆ ਮਹਿ ਖਾਪੇ। ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਰਹਾਉ। ਪੰਖੀ ਮ੍ਰਿਗ ਮਾਇਆ ਮਹਿ ਰਾਤੀ, ਸਾਕਰ ਮਾਖੀ ਅਧਿਕ ਸੰਤਾਪੇ। ਤੁਰੇ ਉਸ਼ਟ ਮਾਇਆ ਮਹਿ ਭੇਲਾ, ਸਿੱਧ 84 ਮਾਇਆ ਮਹਿ ਖੇਲਾ। ਛੇ ਜਤੀ ਮਾਇਆ ਕੇ ਬੰਦਾ, ਨਵੈ ਨਾਥ ਸੂਰਜ ਅਰ ਚੰਦਾ। ਤਪੇ ਰਖੀਸਰ ਮਾਇਆ ਮਹਿ ਸੂਤਾ, ਮਾਇਆ ਮਹਿ ਕਾਲ ਅਰ ਪੰਚ ਦੂਤਾ। ਸਵਾਨ ਸਿਆਲ ਮਾਇਆ ਮਹਿ ਰਾਤਾ, ਬੰਤਰ ਚੀਤੇ ਅਰ ਸਿੰਘਾਤਾ। ਮਾਜਾਰ ਗਾਡਰ ਅਰ ਲੂੰਭਰਾ, ਬਿਰਖ ਮੂਲ ਮਾਇਆ ਮਹਿ ਪਰਾ। ਮਾਇਆ ਅੰਤਰ ਭੀਨੇ ਦੇਵ, ਸਾਗਰ ਇੰਦਰਾ ਅਰ ਤਰਤੇਵ। ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਤਬ ਛੂਟੇ ਜਬ ਸਾਧੂ ਪਾਇਆ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰਹਿ ਆਏ। ਐਸਾ ਗਿਆਨ ਵਿਚਾਰ ਮਨਾ, ਹਰ ਕੀ ਨਾ ਸਿਮਰੋ ਦੁਖ ਭੰਜਨਾ। ਰਹਾਉ। ਜਬ ਲਗ ਸਿੰਘ ਰਹਿ ਬਨ ਮਾਹੇ, ਤਬ ਲਗ ਬਨ ਫੂਲੈ ਹੀ ਨਾਹੀ। ਜਬ ਹੀ ਸਿਆਰ ਸਿੰਘ ਕੋ ਖਾਏ, ਫੂਲ ਰਹੀ ਸਗਲੀ ਬਨਰਾਏ। ਜੀਤੋ ਬੂਡੈ ਹਾਰੋ ਤਿਰੈ, ਗੁਰ ਪ੍ਰਸਾਦੀ ਪਾਰ ਉਤਰੈ। ਦਾਸ ਕਬੀਰ ਕਹੈ ਸਮਝਾਏ, ਕੇਵਲ RAM ਰਹੋ ਲਿਵ ਲਾਏ। 70 ਸੈ ਸਲਾਰ ਹੈ ਜਾ ਕੀ, 1.25 ਲੱਖ ਪੈਗੰਬਰ ਤਾਂ ਕੀ। ਸੇਖ ਜੋ ਕਹੀਐ ਕੋਟ 88, 56 ਕੋਟ ਜਾ ਕੇ ਖੇਲ ਖਾਸੀ। ਮੋ ਗਰੀਬ ਕੀ ਕੋ ਗੁਜਰਾਵੈ, ਮਜਲਸ ਦੂਰ ਮਹਿਲ ਕੋ ਪਾਵੈ। ਰਹਾਉ। 33 ਕਰੋੜੀ ਹੈ ਖੇਲ ਖਾਨਾ, 84 ਲੱਖ ਫਿਰੈ ਦੀਵਾਨਾ। ਬਾਬਾ ਆਦਮ ਕੋ ਕਿਛ ਨਦਰ ਦਿਖਾਈ, ਉਨ ਪੀ ਭਿਸਤ ਘਨੇਰੀ ਪਾਈ। ਦਿਲ ਖਲਹਲ ਜਾ ਕੈ ਜਰਦ ਰੂਬਾਣੀ, ਛੋਡ ਕਤੇਬ ਕਰੈ ਸ਼ੈਤਾਨੀ। ਦੁਨੀਆ ਦੋਸ ਰੋਸ ਹੈ ਲੋਈ, ਆਪਣਾ ਕੀਆ ਪਾਵੈ ਸੋਈ। ਤੁਮ ਦਾਤੇ ਹਮ ਸਦਾ ਭਿਖਾਰੀ, ਦਿਉ ਜਵਾਬ ਹੋਏ ਬਜਗਾਰੀ। ਦਾਸ ਕਬੀਰ ਤੇਰੀ ਪਨਾਹ ਸਮਾਨਾ, ਭਿਸਤ ਨਜੀਕ ਰਾਖ ਰਹਿਮਾਨਾ। ਸਭ ਕੋਈ ਚਲਨ ਕਹਿਤ ਹੈ ਊਹਾਂ, ਨਾ ਜਾਣੋ ਬੈਕੁੰਠ ਹੈ ਕਹਾਂ। ਰਹਾਉ। ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਨਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਖਾਈ ਕੋਟ ਨਾ ਪਰਲ ਪਗਾਰਾ, ਨਾ ਜਾਣੋ ਬੈਕੁੰਠ ਦੁਆਰਾ। ਕਹਿ ਕਮੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠੈ ਆਹੇ। ਕਿਉ ਲੀਜੈ ਗੜ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ। ਰਹਾਉ। ਪਾਂਚ 25 ਮੋਹ ਮਦ ਮਤਸਰ, ਆਢੀ ਪਰਬਲ ਮਾਇਆ। ਜਨ ਗਰੀਬ ਕੋ ਜੋਰ ਨਾ ਪਹੁੰਚੈ, ਕਹਾਂ ਕਰੋ ਰਘੁਰਾਇਆ। ਕਾਮ ਕੁਵਾਰੀ ਦੁਖ ਸੁਖ ਦਰਵਾਨੀ, ਪਾਪ ਪੁੰਨ ਦਰਵਾਜਾ। ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਤਹ ਮਨ ਮਾਵਾਸੀ ਰਾਜਾ। ਸਵਾਦ ਸਨਾਹਾ ਟੋਪ ਮਮਤਾ ਕੋ, ਕੁਬੁੱਧ ਕਮਾਨ ਚੜਾਈ। ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਇਉ ਗੜ ਲਿਓ ਨਾ ਜਾਈ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਬ੍ਰਹਮ ਅਗਨ ਸਹਜੇ ਪਰਜਾਲੀ, ਏਕਹਿ ਚੋਟ ਸਝਾਇਆ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੁਏ ਦਰਵਾਜਾ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ, ਪਕਰਿਓ ਗੜ ਕੋ ਰਾਜਾ। ਭਗਵਤ ਭੀਰ ਸਕਤ ਸਿਮਰਨ ਕੀ, ਕਟੀ ਕਾਲ ਭੈ ਫਾਸੀ। ਦਾਸ ਕਬੀਰ ਚੜਿਓ ਗੜ ਊਪਰ, ਰਾਜ ਲਿਓ ਅਬਨਾਸੀ। ਗੰਗਾ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਮਨ ਨਾ ਡਿਗੈ ਤਨ ਕਾਹੇ ਕਉ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਰਹਾਉ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਕਹਿ ਕੰਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਨ ਹੈ ਰਘੁਨਾਥ।
ਭੈਰੋਂ ਕਬੀਰ ਜੀਓ। ਅਸ਼ਟਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗੰਮ ਦੁਰਗਮ ਗੜ ਰਚਿਓ ਬਾਸ, ਜਾ ਮਹਿ ਜੋਤ ਕਰੇ ਪਰਗਾਸ। ਬਿਜਲੀ ਚਮਕੈ ਹੋਏ ਆਨੰਦ, ਜਿਹ ਪੌੜੇ ਪ੍ਰਭ ਬਾਲ ਗੋਬਿੰਦ। ਇਹੋ ਜੀਉ RAM ਨਾਮ ਲਿਵ ਲਾਗੈ, ਜਰਾ ਮਰਨ ਛੂਟੈ ਪ੍ਰਮ ਭਾਗੈ। ਰਹਾਉ। ਅਬਰਨ ਬਰਨ ਸਿਉ ਮਨ ਹੀ ਪ੍ਰੀਤ, ਹਉ ਮੈਂ ਗਾਵਨ ਗਾਵਹਿ ਗੀਤ। ਅਨਹਦ ਸ਼ਬਦ ਹੋਤ ਚੁਨਕਾਰ, ਜਿਹ ਪੌੜੇ ਪ੍ਰਭ ਸ੍ਰੀ ਗੋਪਾਲ। ਖੰਡਲ ਮੰਡਲ ਮੰਡਲ ਮੰਡਾ, ਤ੍ਰਿਆ ਸਥਾਨ ਤੀਨ ਤ੍ਰਿਆ ਖੰਡਾ। ਅਗਮ ਅਗੋਚਰ ਰਹਿਆ ਅਬਿਅੰਤ, ਪਾਰ ਨਾ ਪਾਵੈ ਕੋ ਧਰਨੀ ਤਰ ਮੰਤ। ਕਦਲੀ ਪੁਹਪ ਧੂਪ ਪਰਗਾਸ, ਰਸ ਪੰਕਜ ਮਹਿ ਲਿਓ ਨਿਵਾਸ। ਦਵਾਦਸ ਦਲ ਅਬ ਅੰਤਰ ਮੰਤ, ਜਹ ਪੌੜੇ ਸ੍ਰੀ ਕਮਲਾ ਕੰਤ। ਅਰਧ ਉਰਧ ਮੁਖ ਲਾਗੋ ਕਾਸ, ਸੁਨ ਮੰਡਲ ਮਹਿ ਕਰ ਪ੍ਰਗਾਸ। ਊਹਾ ਸੂਰਜ ਨਾਹੀ ਚੰਦ, ਆਦ ਨਿਰੰਜਨ ਕਰੈ ਆਨੰਦ। ਜੋ ਬ੍ਰਹਮੰਡ ਪਿੰਡ ਸੋ ਜਾਨ, ਮਾਨ ਸਰੋਵਰ ਕਰ ਇਸ਼ਨਾਨ। ਸੋਹੰ ਸੋ ਜਾ ਕੋ ਹੈ ਜਾਪ, ਜਾ ਕੋ ਲਿਪਤ ਨਾ ਹੋਏ ਪੁੰਨ ਅਰ ਪਾਪ। ਅਬਰਨ ਬਰਨ ਘਾਮ ਨਹੀਂ ਸ਼ਾਮ, ਅਵਰ ਨ ਪਾਈਐ ਗੁਰ ਕੀ ਸ਼ਾਮ। ਟਾਰੀ ਨਾ ਟਰੈ ਆਵੈ ਨਾ ਜਾਏ, ਸੁਨ ਸਹਿਜ ਮੈਂ ਰਹਿਓ ਸਮਾਏ। ਮਨ ਮਧੇ ਜਾਣੈ ਜੇ ਕੋਏ, ਜੋ ਬੋਲੇ ਸੋ ਆਪੈ ਹੋਏ। ਜੋਤ ਮੰਤਰ ਮਨ ਅਸਥਿਰ ਕਰੈ, ਕਹਿ ਕਬੀਰ ਸੋ ਪ੍ਰਾਣੀ ਤਰੈ। ਕੋਟ ਸੂਰ ਜਾਂ ਕੈ ਪਰਗਾਸ, ਕੋਟ ਮਹਾਦੇਵ ਅਰ ਕਬਲਾਸ। ਦੁਰਗਾ ਕੋਟ ਜਾ ਕੈ ਮਰਦਨ ਕਰੈ, ਬ੍ਰਹਮਾ ਕੋਟ ਬੇਦ ਉਚਰੈ। ਜੋ ਜਾਚੋ ਤੋ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਰਹਾਉ। ਕੋਟ ਚੰਦਰਮੇ ਕਰਹਿ ਚਰਾਕ, ਸੁਰ 3300 ਜੇਵਹਿ ਪਾਕ। ਨਵਗ੍ਰਹਿ ਕੋਟ ਠਾਢੇ ਦਰਬਾਰ, ਧਰਮ ਕੋਟ ਜਾ ਕੈ ਪ੍ਰਤਿਹਾਰ। ਪਵਨ ਕੋਟ ਚੌਬਾਰੇ ਫਿਰਹਿ, ਬਾਸਕ ਕੋਟ ਸੇਜ ਬਿਸਥਰਹਿ। ਸਮੁੰਦ ਕੋਟ ਜਾ ਕੇ ਪਾਣੀ ਹਾਰ, ਰਮਾਵਲ ਕੋਟ 18 ਭਾਰ। ਕੋਟ ਕਮੇਰ ਭਰਹਿ ਭੰਡਾਰ, ਕੋਟਕ ਲਖਮੀ ਕਰੈ ਸ਼ਿੰਗਾਰ। ਕੋਟਕ ਪਾਪ ਪੁੰਨ ਬਹੁ ਹਿਰੈ, ਇੰਦਰ ਕੋਟ ਜਾ ਕੇ ਸੇਵਾ ਕਰਹਿ। 56 ਕੋਟ ਜਾ ਕੈ ਪ੍ਰਤਿਹਾਰ, ਨਗਰੀ ਨਗਰੀ ਖੇਤ ਅਪਾਰ। ਲਟ ਛੂਟੀ ਵਰਤੈ ਬਿਕਰਾਲ, ਕੋਟ ਕਲਾ ਖੇਲੈ ਗੋਪਾਲ। ਕੋਟ ਜਗ ਜਾਂ ਕੈ ਦਰਬਾਰ, ਗੰਧਰਬ ਕੋਟ ਕਰਹਿ ਜੈਕਾਰ। ਵਿਦਿਆ ਕੋਟ ਸਭੈ ਗੁਣ ਕਹੈ, ਤਉ ਪਾਰ ਬ੍ਰਹਮ ਕਾ ਅੰਤ ਨਾ ਲਹੈ। ਬਾਮਨ ਕੋਟ ਜਾ ਕੈ ਰਮਾਵਲੀ, ਰਾਵਨ ਸੈਨਾ ਜਹ ਤੇ ਛਲੀ। ਸਹਸ ਕੋਟ ਬਹੁ ਕਹਿਤ ਪੁਰਾਨ, ਦੁਰਜੋਧਨ ਕਾ ਮਥਿਆ ਮਾਨ। ਕੰਦਰਪ ਕੋਟ ਜਾਂ ਕੈ ਲਵੈ ਨਾ ਧਰਹਿ, ਅੰਤਰ ਅੰਤਰ ਮਨਸਾ ਹਰਹਿ। ਕਹਿ ਕਬੀਰ ਸੁਨ ਸਾਰਗ ਪਾਨ, ਦੇਹ ਅਭੈ ਪਦ ਮੰਗਉ ਦਾਨ। ਭੈਰੋਂ ਬਾਣੀ ਨਾਮਦੇਉ ਜੀਉ ਕੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਜਿਹਵਾ ਕਰੋ ਸਤ ਖੰਡ, ਜਾਮ ਨਾ ਉਚਰਸ ਸ੍ਰੀ ਗੋਬਿੰਦ। ਰੰਗੀਲੇ ਜਿਹਵਾ ਹਰ ਕੈ ਨਾਏ, ਸਰੰਗ ਰੰਗੀਲੇ ਹਰ ਹਰ ਧਿਆਏ। ਰਹਾਉ। ਮਿਥਿਆ ਜਿਹਬਾ ਅਵਰੇ ਕਾਮ, ਨਿਰਵਾਣ ਪਦ ਇਕ ਹਰ ਕੋ ਨਾਮ। ਅਸੰਖ ਕੋਟ ਅਨ ਪੂਜਾ ਕਰੀ, ਏਕ ਨਾ ਪੂਜਸ ਨਾਮੈ ਹਰੀ। ਪ੍ਰਣਵੈ ਨਾਮਦੇਉ ਇਹੋ ਕਰਨਾ, ਅਨੰਤ ਰੂਪ ਤੇਰੇ ਨਾਰਾਇਣਾ। ਪਰ ਧਨ ਪਰ ਦਾਰਾ ਪਰਹਰੀ, ਤਾਂ ਕੈ ਨਿਕਟ ਬਸੈ ਨਰਹਰੀ। ਜੋ ਨਾ ਭੁਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੂੰ ਦਰਸਨਾ। ਰਹਾਉ। ਜਿਨ ਕੈ ਭੀਤਰ ਹੈ ਅੰਤਰਾ, ਜੈਸੇ ਪਸ ਤੈਸੇ ਹੋਏ ਨਰਾ। ਪ੍ਰਣਵਤ ਨਾਮਦੇਉ ਨਾ ਕਹਿ ਬਿਨਾ, ਨਾ ਸੋਹੈ 32 ਲਖਣਾ। ਦੂਧ ਕਟੋਰੈ ਗੜਵੈ ਪਾਣੀ, ਕਪਲ ਗਾਏ ਨਾਮੈ ਦੁਹਿ ਆਨੀ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤੀਆਏ। ਨਾਹੀ ਤਾਂ ਘਰ ਕੋ ਬਾਪ ਰਸਾਏ। ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੈ ਹਰਿ ਆਗੈ ਧਰੀ। ਏਕ ਭਗਤ ਮੇਰੇ ਹਿਰਦੇ ਬਸੈ, ਨਾਮੇ ਦੇਖ ਨਰਾਇਣ ਹੱਸੈ। ਦੂਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਮੈਂ ਬਉਰੀ ਮੇਰਾ RAM ਭਤਾਰ, ਰਚ ਰਚ ਤਾਂ ਕੋ ਕਰੋ ਸ਼ਿੰਗਾਰ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ RAM ਪਿਆਰੇ ਜੋਗ। ਰਹਾਉ। ਬਾਦ ਵਿਵਾਦ ਕਾਹੂ ਸਿਉ ਨਾ ਕੀਜੈ, ਰਸਨਾ RAM ਰਸਾਇਨ ਪੀਜੈ। ਅਬ ਜੀ ਜਾਨ ਐਸੀ ਬਨ ਆਈ, ਮਿਲੋ ਗੋਪਾਲ ਨੀਸ਼ਾਨ ਬੁਝਾਈ।
ਉਸਤਤ ਨਿੰਦਾ ਕਰੈ ਨਰ ਕੋਈ, ਨਾਮੇ ਸ੍ਰੀ ਰੰਗ ਭੇਟਲ ਸੋਈ। ਕਬਹੂ ਖੀਰ ਖਾਂਡ ਘਿਓ ਨਾ ਭਾਵੈ, ਕਬਹੂ ਘਰ ਘਰ ਟੂਕ ਮਗਾਵੈ, ਕਬਹੂ ਕੂਰਨ ਚਨੇ ਬਿਨਾਵੈ। ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਰਹਾਉ। ਕਬਹੂ ਤੁਰੇ ਤੁਰੰਗ ਨਚਾਵੈ, ਕਬਹੂ ਪਾਏ ਪਨਹੀਓ ਨਾ ਪਾਵੈ, ਕਬਹੂ ਖਾਟ ਸੁਪੇਦੀ ਸੁਵਾਵੈ, ਕਬਹੂ ਭੂਮ ਪੈ ਆਰ ਨਾ ਪਾਵੈ। ਪਣਤ ਨਾਮਦੇਉ ਇਕ ਨਾਮ ਨਿਸਤਾਰੈ, ਜਿਹ ਗੁਰ ਮਿਲੈ ਤੇ ਪਾਰ ਉਤਾਰੈ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਲੈ ਕਮਲੀ ਚੱਲਿਓ ਪਲਟਾਏ, ਦੇਹੁਰੈ ਪਾਛੈ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਿਰੈ। ਭੈਰੋ ਨਾਮਦੇਉ ਜੀਓ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਜੈਸੀ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਜੈਸੀ ਮੂੜ ਕਟੰਬ ਪਰਾਇਣ, ਐਸੀ ਨਾਮੇ ਪ੍ਰੀਤ ਨਰਾਇਣ। ਨਾਮੇ ਪ੍ਰੀਤ ਨਰਾਇਣ ਲਾਗੀ, ਸਹਿਜ ਸੁਭਾਏ ਭਇਓ ਬੈਰਾਗੀ। ਰਹਾਉ। ਜੈਸੀ ਪਰ ਪੁਰਖਾ ਰਤ ਨਾਰੀ, ਲੋਭੀ ਨਰ ਧਨ ਕਾ ਹਿਤਕਾਰੀ, ਕਾਮੀ ਪੁਰਖ ਕਾਮਨੀ ਪਿਆਰੀ, ਐਸੀ ਨਾਮੇ ਪ੍ਰੀਤ ਮਰਾਰੀ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਦਾ ਜਾਏ। ਕਬਹੂ ਨਾ ਟੂਟਸ ਰਹਿਆ ਸਮਾਏ, ਨਾਮੇ ਚਿਤ ਲਾਇਆ ਸਚ ਨਾਏ। ਜੈਸੀ ਪ੍ਰੀਤ ਬਾਰਕ ਅਰ ਮਾਤਾ, ਐਸਾ ਹਰ ਸੇਤੀ ਮਨ ਰਾਤਾ। ਪ੍ਰਣਵੈ ਨਾਮਦੇਉ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੈ ਚੀਤ। ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ, ਅੰਤ ਕੀ ਬਾਰ ਮੂਆ ਲਪਟਾਨਾ। ਪਾਪੀ ਕਾ ਘਰ ਅਗਨੇ ਮਾਹੇ, ਜਲਤ ਰਹੈ ਮਿਟਵੈ ਕਬ ਨਾਹੀ। ਰਹਾਉ। ਹਰ ਕੀ ਭਗਤ ਨਾ ਦੇਖੈ ਜਾਏ, ਮਾਰਗ ਛੋੜ ਅਮਾਰਗ ਪਾਏ। ਮੂਲੋਂ ਭੂਲਾ ਆਵੈ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ। ਜਿਉ ਬੇਸਵਾ ਕੇ ਪਰੈ ਅਖਾਰਾ, ਕਾਪਰ ਪਹਿਰ ਕਰਹਿ ਸ਼ਿੰਗਾਰਾ। ਪੂਰੇ ਤਾਲ ਨਿਹਾਲੇ ਸਾਸ, ਵਾ ਕੇ ਗਲੇ ਜਮ ਕਾ ਹੈ ਫਾਸ। ਜਾਂ ਕੇ ਮਸਤਕ ਲਿਖਿਓ ਕਰਮਾ, ਸੋ ਭਜ ਪਰਹਿ ਗੁਰ ਕੀ ਸਰਨਾ। ਕਹਿਤ ਨਾਮਦੇਉ ਇਹੋ ਵਿਚਾਰ, ਇਨ ਬਿਧ ਸੰਤੋ ਉਤਰੋ ਪਾਰ। ਸੰਡਾ ਮਰ ਕਾ ਜਾਏ ਪੁਕਾਰੇ, ਪੜੈ ਨਹੀਂ ਹਮ ਹੀ ਪਚ ਹਾਰੇ। RAM ਕਹੈ ਕਰ ਤਾਲ ਬੁਝਾਵੈ, ਚਟਿਆ ਸਭੈ ਬਿਗਾਰੇ। RAM ਨਾਮਾ ਜਪ ਬੋ ਕਰੈ, ਹਿਰਦੈ ਹਰ ਜੀ ਕੋ ਸਿਮਰਨ ਧਰੈ। ਰਹਾਉ। ਬਸੁਧਾ ਬਸ ਕੀਨੀ ਸਭ ਰਾਜੇ, ਬਿਨਤੀ ਕਰੈ ਪਟਰਾਣੀ। ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ, ਤਿਨ ਤਉ ਔਰੈ ਠਾਨੀ। ਦੁਸ਼ਟ ਸਭਾ ਮਿਲ ਮੰਤਰ ਉਪਾਇਆ, ਕਰ ਸਹਿ ਔਧ ਘਨੇਰੀ। ਗਿਰ ਤਰ ਜਲ ਜਵਾਲਾ ਭੈ ਰਾਖਿਓ, ਰਾਜਾ RAM ਮਾਇਆ ਫੇਰੀ। ਕਾਢ ਖੜਗ ਕਾਲ ਭੈ ਕੋਪਿਓ, ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪੀਤਾੰਬਰ ਤ੍ਰਿਭੁਵਨ ਧਣੀ, ਥੰਭ ਮਾਹੇ ਹਰ ਭਾਖੈ। ਹਰਨਾਖਸ਼ ਜਿਨ ਨਖਹਿ ਬਿਦਾਰਿਓ, ਸੁਰ ਨਰ ਕੀਏ ਸਨਾਥਾ। ਕਹੈ ਨਾਮਦੇਉ ਹਮ ਨਰ ਹਰ ਧਿਆਵਹਿ, RAM ਅਭੈ ਪਦ ਦਾਤਾ। ਦਾਤਾ। ਸੁਲਤਾਨ ਪੂਛੈ ਸੁਨ ਬੇਨਾਮਾ, ਦੇਖੋ RAM ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਂਦਲਾ, ਦੇਖੋ ਤੇਰਾ ਹਰ ਬੀਠਲਾ। ਰਹਾਉ। ਬਿਸਮਲ ਗਊ ਦੇਹੋ ਜਿਵਾਏ, ਨਾਤਰ ਗਰਦਨ ਮਾਰੋ ਠਾਏ। ਬਾਦਸ਼ਾਹ ਐਸੀ ਕਿਉ ਹੋਏ, ਬਿਸਮਲ ਕੀਆ ਨਾ ਜੀਵੈ ਕੋਏ। ਮੇਰਾ ਕੀਆ ਕਛੂ ਨਾ ਹੋਏ, ਕਰ ਹੈ RAM ਹੋਏ ਹੈ ਸੋਏ। ਬਾਦਸ਼ਾਹ ਚੜਿਓ ਅਹੰਕਾਰ, ਗਜ ਹਸਤੀ ਦੀਨੋ ਚਮਕਾਰ। ਰੁਦਨ ਕਰੈ ਨਾਮੇ ਕੀ ਮਾਏ, ਛੋੜ RAM ਕੀ ਨਾ ਭਜੈ ਖੁਦਾਏ। ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ। ਪਿੰਡ ਪੜੈ ਤਉ ਹਰ ਗੁਣ ਗਾਏ। ਕਰੈ ਗਜਿੰਦ ਸੁੰਡ ਕੀ ਚੋਟ, ਨਾਮਾ ਉਬਰੈ ਹਰ ਕੀ ਓਟ। ਕਾਜੀ ਮੁੱਲਾ ਕਰਹਿ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਨ। ਬਾਦਸ਼ਾਹ ਬੇਨਤੀ ਸੁਨੇਹੁ, ਨਾਮੇ ਸਰ ਭਰ ਸੋਨਾ ਲੇਹੁ। ਮਾਲ ਲਿਓ ਤੋ ਦੋਜਕ ਪਰੋ, ਦੀਨ ਛੋੜ ਦੁਨੀਆ ਕਉ ਭਰੋ। ਪਾਵਹੁ ਬੇੜੀ ਹਾਥੋ ਤਾਲ, ਨਾਮਾ ਗਾਵੈ ਗੁਣ ਗੋਪਾਲ। ਗੰਗ ਜਮਨ ਜੋ ਉਲਟੀ ਬਹੈ, ਤਉ ਨਾਮਾ ਹਰ ਕਰਤਾ ਰਹੈ। ਸਾਤ ਘੜੀ ਜਬ ਬੀਤੀ ਸੁਣੀ, ਅਜਹੁ ਨਾ ਆਇਓ ਤ੍ਰਿਭੁਵਨ ਧਣੀ। ਪਾਖੰਤਨ ਬਾਜ ਬੁਝਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਆਪਣੇ ਭਗਤ ਪਰ ਕੀ ਪ੍ਰਤਪਾਲ, ਗਰੁੜ ਚੜੇ ਆਏ ਗੋਪਾਲ। ਕਹੈ ਤਾਂ ਧਰਨ ਅਕੋਡੀ ਕਰੂੰ, ਕਹੈ ਤਾਂ ਲੈ ਕਰ ਊਪਰ ਧਰੂੰ, ਕਹੈ ਤਾਂ ਮੁਈ ਗਊ ਦੇਉ ਜਿਆਏ, ਸਭ ਕੋਈ ਦੇਖੈ ਪਤਿਆਏ। ਨਾਮਾ ਪ੍ਰਣਵੈ ਸੇਲ ਮਸੇਲ, ਗਊ ਦੁਹਾਈ ਬਛਰਾ ਮੇਲ। ਦੂਧੈ ਦੋਹੇ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ। ਬਾਦਸ਼ਾਹ ਮਹਿਲ ਮਹਿ ਜਾਏ, ਔ ਕਟ ਕੀ ਘਟ ਲਾਗੀ ਆਏ। ਕਾਜੀ ਮੁੱਲਾ ਬਿਨਤੀ ਫੁਰਮਾਏ, ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਨਾਮਾ ਕਹੈ ਸੁਨੋ ਬਾਦਸ਼ਾਹ, ਇਹੋ ਕਿਛ ਪਤੀਆ ਮੁਝੈ ਦਿਖਾਏ। ਇਸ ਪਤੀਆ ਕਾ ਇਹ ਹੈ ਪਰਵਾਨ, ਸਾਚ ਸੀਲ ਚਾਲੋ ਸੁਲਤਾਨ। ਨਾਮਦੇਉ ਸਭ ਰਹਿਆ ਸਮਾਏ, ਮਿਲ ਹਿੰਦੂ ਸਭ ਨਾਮੇ ਪਹਿ ਜਾਏ। ਜੋ ਅਬ ਕੀ ਬਾਰ ਨਾ ਜੀਵੈ ਗਾਏ, ਤਾਂ ਨਾਮਦੇਵ ਕਾ ਪਤੀਆ ਜਾਏ। ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾ ਲੈ ਉਦਰਿਆ ਪਾਰ। ਸਗਲ ਕਲੇਸ਼ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਘਰ ਦੂਜਾ। ਜੋ ਗੁਰਦੇਵ ਤਾਂ ਮਿਲੈ ਮੁਰਾਰ, ਜੋ ਗੁਰਦੇਵ ਤਾਂ ਉਤਰੈ ਪਾਰ, ਜੋ ਗੁਰਦੇਵ ਤਾਂ ਬੈਕੁੰਠ ਤਰੈ, ਜੋ ਗੁਰਦੇਵ ਤਾਂ ਜੀਵਤ ਮਰੈ। ਸਤ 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 ਗੁਰਦੇਵ, ਝੂਠ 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 ਆਨ ਸਭ ਸੇਵ। ਰਹਾਉ। ਜੋ ਗੁਰਦੇਵ ਤਾਂ ਨਾਮ ਦਿਰੜਾਵੈ, ਜੋ ਗੁਰਦੇਵ ਨਾ ਦਹਿ ਦਿਸ ਧਾਵੈ, ਜੋ ਗੁਰਦੇਵ ਪੰਚ ਤੇ ਦੂਰ, ਜੋ ਗੁਰਦੇਵ ਨਾ ਮਰਬੋ ਝੂਰ, ਜੋ ਗੁਰਦੇਵ ਤਾਂ ਅੰਮ੍ਰਿਤ ਬਾਣੀ, ਜੋ ਗੁਰਦੇਵ ਤਾਂ ਅਕਥ ਕਹਾਣੀ, ਜੋ ਗੁਰਦੇਵ ਤਾਂ ਅੰਮ੍ਰਿਤ ਦੇਹ, ਜੋ ਗੁਰਦੇਵ ਨਾਮ ਜਪ ਲੇਹ, ਜੋ ਗੁਰਦੇਵ ਭਵਨ ਤ੍ਰੈ ਸੂਝੈ, ਜੋ ਗੁਰਦੇਵ ਊਚ ਪਦ ਬੂਝੈ, ਜੋ ਗੁਰਦੇਵ ਤਾਂ ਸੀਸ ਆਕਾਸ, ਜੋ ਗੁਰਦੇਵ ਸਦਾ ਸਾਬਾਸ, ਜੋ ਗੁਰਦੇਵ ਸਦਾ ਬੈਰਾਗੀ, ਜੋ ਗੁਰਦੇਵ ਪਰ ਨਿੰਦਾ ਤਿਆਗੀ, ਜੋ ਗੁਰਦੇਵ ਬੁਰਾ ਭਲਾ ਏਕ, ਜੋ ਗੁਰਦੇਵ ਲਲਾਟਹਿ ਲੇਖ, ਜੋ ਗੁਰਦੇਵ ਕੰਧ ਨਹੀਂ ਹਿਰੈ, ਜੋ ਗੁਰਦੇਵ ਦੇਹੁਰਾ ਫਿਰੈ, ਜੋ ਗੁਰਦੇਵ ਤਾਂ ਛਾਪਰ ਛਾਈ, ਜੋ ਗੁਰਦੇਵ ਸੇਹਜ ਨਿਕਸਾਈ, ਜੋ ਗੁਰਦੇਵ ਤਾਂ ਅਠ ਸਠ ਨਾਇਆ, ਜੋ ਗੁਰਦੇਵ ਤਨ ਚੱਕਰ ਲਗਾਇਆ, ਜੋ ਗੁਰਦੇਵ ਤਾਂ ਦਵਾਦਸ ਸੇਵਾ, ਜੋ ਗੁਰਦੇਵ ਸਭੈ ਬਿਖ ਮੇਵਾ, ਜੋ ਗੁਰ ਦੇਉ ਤਾਂ ਸੰਸਾ ਟੂਟੈ, ਜੋ ਗੁਰ ਦੇਉ ਤਾਂ ਜਮ ਤੇ ਛੂਟੈ। ਜੋ ਗੁਰ ਦੇਉ ਤਾਂ ਭਉ ਜਲ ਤਰੈ, ਜੋ ਗੁਰ ਦੇਉ ਤਾਂ ਜਨਮ ਨਾ ਮਰੈ। ਜੋ ਗੁਰ ਦੇਉ 8-10 ਬਿਵਹਾਰ, ਜੋ ਗੁਰ ਦੇਉ 18 ਭਾਰ।
ਬਿਨ ਗੁਰ ਦੇਉ ਅਵਰ ਨਹੀਂ ਜਾਈ,
ਨਾਮਦੇਉ ਗੁਰ ਕੀ ਸਰਣਾਈ। ਭੈਰੋਂ ਬਾਣੀ ਰਵਿਦਾਸ ਜੀਓ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਬਿਨਾਸਾ। ਬਰਨ ਸਹਿਤ ਜੋ ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਿਧਾ ਨਾ ਹੋਈ। ਰਹਾਉ। ਸੋ ਮੁਨ ਮਨ ਕੀ ਦੁਬਿਧਾ ਖਾਏ, ਬਿਨ ਦੁਆਰੈ ਤ੍ਰੈ ਲੋਕ ਸਮਾਏ। ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨਭੈ ਰਹੈ। ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬੁਲਾਏ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹ ਕਰਮਹਿ ਨਾਸ। ਘ੍ਰਿਤ ਕਾਰਨ ਦਧ ਮਥੈ ਸਿਆਨ, ਜੀਵਤ ਮੁਕਤ ਸਦਾ ਨਿਰਬਾਣ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ RAM ਕੀ ਨਾ ਜਪਸ ਅਭਾਗ। ਨਾਮਦੇਵ ਆਉ ਕਲੰਦਰ ਕੇਸਵਾ, ਕਰ ਅਬਦਾਲੀ ਭੇਸਵਾ। ਰਹਾਉ। ਜਿਨ ਆਕਾਸ ਕੁਲਹਿ ਸਿਰ ਕੀਨੀ, ਕੌਸੈ ਸਪਤ ਪਇਆਲਾ। ਚਮਰ ਪੋਸ ਕਾ ਮੰਦਰ ਤੇਰਾ, ਇਹ ਬਿਧ ਬਨੇ ਗੋਪਾਲਾ। 56 ਕੋਟ ਕਾ ਪੇਹਨ ਤੇਰਾ, 16 ਸਹਸ ਇਜਾਰਾ। ਭਾਰ 18 ਮੁਦਗਰ ਤੇਰਾ, ਸਹਿਨਕ ਸਭ ਸੰਸਾਰਾ। ਦੇਹੀ ਮਹਿਜਦ ਮਨ ਮੌਲਾਨਾ, ਸਹਿਜ ਨਿਵਾਜ ਗੁਜ਼ਾਰੈ। ਬੀਬੀ ਕੌਲਾ ਸਿਉ ਕਾਇਨ ਤੇਰਾ, ਨਿਰੰਕਾਰ ਆਕਾਰੈ। ਭਗਤ ਕਰਤ ਮੇਰੇ ਤਾਲ ਛਿਨਾਏ, ਕਿਹ ਪਹਿ ਕਰੂੰ ਪੁਕਾਰਾ। ਨਾਮੇ ਕਾ ਸੁਆਮੀ ਅੰਤਰ ਜਾਮੀ, ਫਿਰੇ ਸਗਲ ਬਦੇਸਵਾ। ਰਾਗ ਬਸੰਤ ਮਹੱਲਾ ਪਹਿਲਾ ਘਰ ਪਹਿਲਾ, ਚੌਪਦੇ ਦੋ ਤੁਕੇ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।